ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਪੇਜ ਨਾਲ ਜੁੜੇ ਆ, ਚੈਨਲ ਨਾਲ ਜੁੜੇ ਆ, ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋ ਕੋਈ ਪਸ਼ੂ ਖਰੀਦਦੇ ਜੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਜੀ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ। ਡਾਕਟਰ ਸਾਹਿਬ ਤੋਂ ਲੈ ਕੇ ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ। ਪੀਸ ਇੱਕ ਹੀ ਆ, ਪਰ ਮੱਝ ਹੀ ਗਿਣ ਲਓ, ਗਾਂ ਨਾ ਗਿਣਿਓ ਇਹਨੂੰ, ਠੀਕ ਹੈ। ਜਿਹੜਾ ਥਣ ਲੱਗਾ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ, ਕਿਉਂਕਿ ਫੇਰ ਹੀ ਕੋਈ ਪਤਾ ਲੱਗਦਾ ਕਿ ਕੀ ਡਿਟੇਲ ਦਿੱਤੀ ਸਾਰੀ। ਤੇ ਆਓ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਬਸ ਵਾਹਿਗੁਰੂ ਕਿਰਪਾ ਕਰੇ।
ਇੱਕੋ ਹੀ ਰਹਿ ਗਈ?
ਹਾਂਜੀ।
ਠੀਕ ਹੈ, ਨਾਮ ਜੀ?
ਨਾਮ ਅਸ਼ਵਨੀ ਕੁਮਾਰ ਜੀ।
ਹਾਂ।
ਪਿੰਡ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, Mobile number?
8196 90 2120।
ਹਾਂ। ਠੀਕ ਹੈ, ਕੀ ਡਿਟੇਲ ਇਹਦੀ, ਕਿੰਨਵਾਂ ਸੂਆ?
ਭਾਜੀ ਤੀਜੇ ਸੂਏ ਜੀ ਮੈਂ।
ਤੀਜੇ ਸੂਏ।
ਹਾਂਜੀ, ਠੰਡੀ ਸੀਲ ਆ, ਸਾਹੀਵਾਲ ਦੀ ਗਾਂ ਜੀ।
ਅੱਛਾ, ਤੇ ਦੁੱਧ ਕਿੰਨਾ ਕੁ ਪਾ ਜੂ?
ਹਾਂਜੀ। ਦੁੱਧ 18 ਤੋਂ 20 ਕਿਲੋ ਦੇਗੀ।
ਕਿਆ ਬਾਤਾਂ ਹੈ।
ਥਣ ਚੱਡਾ ਵੇਖ ਲਓ।
ਥਣ ਚੱਡੇ ਵਾਲੀ ਮੈਂ ਨਾ ਤੇ
ਗਰਮੀਆਂ ਵਾਲੀ ਆ, ਸੀਲ ਸਾਊ ਆ।
ਥਣ ਵੇਖੋ ਕਿੱਡਾ ਕਿੱਡਾ ਮੋਟਾ ਹਨਾ, ਤੇ ਹਾਂ ਮਾ ਭਾਵੇਂ ਕਰ ਲਓ, ਠੰਡੀ ਪੂਰੀ।
ਮੈਂ ਵੀ ਸੀਲ ਸਾਊ ਆ।
ਠੀਕ, ਖੁੱਲ ਗਈ। ਲੋ ਜੀ ਸੱਜਣੋ, ਕ੍ਰੋਸ ਸਾਹੀਵਾਲ ਅੰਗ ਦੇ ਵਿੱਚ ਆ ਤੇ ਤੀਜਾ ਸੂਆ ਸਿੰਗਾਂ ਵਾਲੀ ਆ, ਠੀਕ ਹੈ ਜੀ। ਥਣ ਬੜਾ ਸੋਹਣਾ ਕੰਮ ਦਾ ਲੱਗਾ ਜੀ, ਮੱਝਾਂ ਵਾਲਾ ਥਣ ਮੋਟਾ ਮੋਟਾ। ਕਿਆ ਬਾਤਾਂ। ਬਾਕੀ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਦੇ ਵਿੱਚ?
ਭਾਵੇਂ 5-6 ਦਿਨ ਲੈਂਦੀ ਜੇ।
5-6 ਦਿਨ ਰਹਿ।
ਹਾਂਜੀ।
ਲਓ ਜੀ, 5-6 ਦਿਨ ਸਮਾਂ ਜਿਹੜਾ ਰਹਿ ਗਿਆ ਸੂਣ ਦੇ ਵਿੱਚ। ਬਾਕੀ ਗਾਂ ਚੰਗੀ ਸੱਜਣੋ, 18 ਤੋਂ 20 ਪਲੱਸ ਦੁੱਧ ਦੀ ਉਮੀਦ ਕਰਦੇ ਆ। ਬਾਕੀ ਜਿੰਨੀ ਢਿੱਲ ਲੜ ਲੁੜ ਪਏ ਆ, ਇਹਨੂੰ ਆਂਦਾ ਵੀ ਕੁਛ ਨਹੀਂ ਆ, ਜਿੱਡਾ ਥਣ ਸੱਤਾ ਲੱਗਾ। ਲਓ ਜੀ ਕਿਆ ਬਾਤ, ਲਓ ਜੀ ਕਿਆ ਬਾਤ ਆ। ਡਾਕਟਰ ਸਾਹਿਬ ਕਿੰਨੇ ਦੀ ਦੇ ਦਈਏ?
ਹਾਂਜੀ। ਇਹ ਬਾਬਾ ਜੀ 50,000 ਦੀ ਵੈੜ ਜਿਹੜੀ ਆ ਨਾ, ਹਾਂ ਨਾ ਹੋਏਗੀ।
50,000 ਦੀ।
ਹਾਂਜੀ, ਦੋ ਮੱਝਾਂ ਦੇ ਬਰਾਬਰ ਆ 50,000 ਚ।
ਗੱਲ ਤੇ ਤੁਹਾਡੀ ਠੀਕ ਆ, ਜਿੱਥੇ ਮੱਝ ਲੈਣੀ ਆ ਨਾ ਉੱਥੇ ਵੈੜ ਲੈ ਲਈ।
ਹੈਂ, ਜਿੱਥੇ ਮਰਜ਼ੀ ਧੁੱਪੇ ਬੰਨ ਛੱਡੇ। ਦੋ ਮੱਝਾਂ ਜਿਹਨਾਂ ਦੁੱਧ ਦਿੱਤੀ ਜਾਣਾ ਹੈ।
ਤੇ ਵਾਕਿਆ ਹੀ ਥਣ ਬੜਾ ਕੰਮ ਦਾ ਲੱਗਾ ਹਨਾ, ਕਿਆ ਬਾਤਾਂ ਥਣ ਲਓ। ਕੋਈ ਮਾਣ ਤਾਣ ਹੋ ਜਾਊਗਾ?
ਕਰ ਦਿਆਂਗੇ, ਕਰ ਦਾਂਗੇ, ਕਰ ਦਾਂਗੇ ਬਾਬਾ ਜੀ, ਮਾਨ ਤਾਨ ਆਏ ਦਾ ਹੋ ਜੇ, ਕਰ ਦਿਆਂਗੇ ਕਰ।
2000 ਛੋੜ, 2000 ਛੋੜ ਹੋ ਜਾਊਗੀ। ਠੀਕ ਆ। ਲਓ ਜੀ 2000 ਰੁਪਈਆ ਛੋੜ ਇਹਦੇ ਵਿੱਚ ਹੋ ਜਾਊਗੀ। ਢਿੱਲ ਢੁੱਲ ਮਾੜੀ ਜੀ ਦਿਖਾਇਓ, ਵਾਨਾ ਵੂਨਾ
ਮੈਂ ਕਹਿੰਦਾ ਬਾਬਾ ਜੀ ਢਿੱਲ ਕੀ ਪੰਜਾਂ ਚੌਂ ਦਿਨਾਂ ਨੂੰ ਵੇਖਿਆ ਜਾ ਕੇ ਕਿੱਥੇ ਆਉਂਦੀ ਹੈ।
ਪਟਾਕੇ ਪਾ ਜਾਊਗੀ।
ਹਾਂ, ਆਉਂਦੀ ਨਾੜਾਂ ਤੇ ਵੇਖੋ।
ਲਓ ਜੀ ਪਟਾਕੇ ਲੈਣ ਦੀ ਲੋੜ ਨਹੀਂ, ਕਹਿੰਦੇ ਪਟਾਕੇ ਵੀ ਪਾ ਜਾਊਗੀ ਪੰਜਾਂ ਚੌਂ ਦਿਨਾਂ ਨੂੰ। ਠੀਕ ਆ ਜੀ, ਵੈੜ ਚੰਗੀ ਸੋਹਣੀ, ਸਿੰਗ ਹੀ ਸਿੰਗ ਮਾਰਦੇ ਆ ਤੇ ਬਾਕੀ ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।